ਤੇ ਜਿਹੜੇ ਨਾਚ ਦੇਖਦੇ ਨੇ, ਉਹ ਗੁਰਸਿੱਖ ਨਹੀਂ ਹੁੰਦੇ। ਸਵੇਰੇ ਗੁਟਕਾ ਸਾਹਿਬ ਲੈ ਕੇ ਬੈਠਾ ਹੁੰਦਾ, ਐਵੇਂ ਦੁੱਧ 'ਚ ਕਾਂਜੀ ਮਿਲਾਉਣ ਵਾਲਾ ਹੀ ਕੰਮ ਹੈ। ਘੜੰਦਿਆਂ ਛੇ ਮਾਹ, ਤੜੰਦਿਆਂ ਇੱਕ ਖਿਨੋ। ਉਹ ਰਾਤ ਵਾਲੇ ਘੁੰਗਰੂ ਵੱਜਣਗੇ। ਉਹ ਗੁਰੂ ਜਾਣਦਾ ਕੌਣ ਹੈ ਜਿਹੜਾ ਨੱਚਦਾ ਫਿਰ। ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੱਧਸਰ ਈਸ਼ਰਪੁਰਾ ਲਾਹੌਰਾਂ ਵਿਖੇ ਅੱਜ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਗਿਆ। ਕੱਲ੍ਹ ਗੁਰਪੁਰਬ ਗੁਰੂ ਅਮਰਦਾਸ ਮਹਾਰਾਜ ਦਾ, ਜਿਨ੍ਹਾਂ ਦੀ ਬਾਤ ਭੱਟਾਂ ਨੇ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਇੱਥੇ ਗੁਰਪੁਰਬ ਮਨਾਇਆ ਗਿਆ। ਉੱਥੇ ਹਰ ਇੱਕ ਪੂਰਨਮਾਸ਼ੀ ਨੂੰ ਇੱਥੇ ਦੀਵਾਨ ਸਜਾਇਆ ਜਾਂਦਾ ਹੈ। ਸਵੇਰੇ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਵਿੱਚ ਬਹੁਤ ਸਾਰੀ ਸੰਗਤ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਕਾਫੀ ਦੂਰ ਦੂਰ ਤੋਂ ਸੰਗਤਾਂ ਆ ਕੇ ਪੂਰਨਮਾਸ਼ੀ ਦੇ ਦਿਹਾੜੇ ਤੇ ਜਿੱਥੇ ਸੇਵਾ ਕਰਦੇ ਨੇ, ਉੱਥੇ ਕਥਾ ਕੀਰਤਨ ਹਾਜ਼ਰੀ ਭਰ ਕੇ ਆਏ, ਆਪਣਾ ਜਨਮ ਸਫਲਾ ਕਰਦੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਦੱਸੇ ਉਪਦੇਸ਼ ਤੇ ਆਪਾਂ ਚੱਲ ਕੇ ਆਪਣੇ ਜਨਮ ਸਫਲਾ ਕਰੀਏ, ਤਾਂ ਕਿ ਆਪਣਾ ਧਾਰਿਆ ਹੋਇਆ ਮਨੁੱਖਾ ਜਨਮ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।